ਵਾਹਿਗੁਰੂ ਵਾਹਿਗੁਰੂ। ਗੁਰਮੁਖ ਪਿਆਰਿਓ, ਜਿੱਦਾਂ ਮਹਾਰਾਜ ਦਾ ਬਚਨ ਹੈ, ਵਿੱਚ ਸੰਗਤ ਹਰ ਪ੍ਰਭ ਵਸੈ ਜੀਉ, ਵੀ ਸੰਗਤ ਦੇ ਵਿੱਚ ਵਾਹਿਗੁਰੂ ਦਾ, ਗੁਰੂ ਦਾ ਵਾਸਾ ਹੈ।
ਦਾ ਬਚਨ ਹੈ, ਪ੍ਰਭ ਵਸੈ ਜੀ ਵਾਹਿਗੁਰੂ ਵਾਸਾ ਹੈ।
ਗੁਰਮੁਖ ਪਿਆਰਿਓ,
ਗੁਰਮੁਖ ਪਿਆਰੇ,
ਜਦੋਂ ਆਪਾਂ ਸੰਗਤ ਦੀ ਸੇਵਾ ਕਰਦੇ ਹਾਂ, ਸੰਗਤ ਵਿੱਚ ਬੈਠ ਕੇ ਨਾਮ ਸਿਮਰਨ ਕਰਦੇ ਹਾਂ, ਸੰਗਤ ਦੀ ਸੇਵਾ ਕੀ ਹੈ?
ਸਿਮਰਨ ਕਰਦੇ ਹਾਂ।
ਪ੍ਰਸ਼ਾਦਾ ਪਾਣੀ ਛਕਾਉਣਾ, ਚਾਹ ਪਾਣੀ ਛਕਾਉਣਾ, ਸੰਗਤ ਦੇ ਜੂਠੇ ਬਰਤਨ ਮਾਂਜਣੇ, ਜਿੱਥੇ ਸੰਗਤ ਬੈਠਣੀ ਹੈ ਉੱਥੇ ਸਾਫ ਸਫਾਈ, ਝਾੜੂ ਪੋਚਾ ਕਰਨਾ, ਆਓ ਭਗਤ ਕਰਨਾ, ਇਹਦਾ ਬਹੁਤ ਜ਼ਿਆਦਾ
ਸੰਗਤ ਬੈਠਣੀ ਹੈ, ਪੋਚਾ ਕਰਨਾ, ਬਹੁਤ ਜ਼ਿਆਦਾ
ਫਲ ਮਿਲਦਾ। ਜਿਹੜੇ ਪੁਰਾਤਨ ਗੁਰਸਿੱਖ ਸੀ ਸੰਗਤਾਂ ਦੇ, ਉਹ ਪੈਰਾਂ ਤੱਕ ਧੋਂਦੇ, ਮੁੱਠੀ ਚਾਪੀ ਕਰਦੇ, ਘਰਾਂ ਬੱਦੇ ਘਰਾਂ ਵਿੱਚ ਰਾਤਾਂ ਕਟਾਉਂਦੇ।
ਪੈਰਾਂ ਤੱਕ ਧੋਂਦੇ, ਚਾਪੀ ਕਰਦੇ,
ਗੁਰਸਿੱਖਾਂ ਨੂੰ ਦੇਖ ਕੇ ਗੁਰਸਿੱਖਾਂ ਦੀ ਸੰਗਤ ਆਈ ਆ, ਬਹੁਤ ਜ਼ਿਆਦਾ ਸੰਗਤਾਂ ਦਾ ਪਿਆਰ ਕਰਦੇ ਸਨ।
ਬਹੁਤ ਪਿਆਰ ਕਰਦੇ
ਸੋ ਇਹਨਾਂ ਗੱਲਾਂ ਦੇ ਨਾਲ ਗੁਰੂ ਸੱਚੇ ਪਾਤਸ਼ਾਹ ਮਹਾਰਾਜ ਖੁਸ਼ ਹੁੰਦੇ ਨੇ, ਮਨ ਭਾਉਂਦਾ ਫਲ ਬਖਸ਼ਦੇ ਨੇ।
ਗੱਲਾਂ ਦੇ ਨਾਲ ਖੁਸ਼ ਹੁੰਦੇ ਨੇ, ਦਾ ਫਲ ਬਖਸ਼ਦੇ ਨੇ।
ਸੋ ਇਸ ਤਰ੍ਹਾਂ ਇੱਕ ਕੋਈ ਪਰਮੇਸ਼ਰ ਦਾ ਪਿਆਰਾ ਸੀ ਗੁਰਮੁਖ ਪਿਆਰਿਓ, ਕਿ ਆਪਾਂ ਜਦੋਂ ਸੰਗਤ ਨੂੰ ਜਾਂ ਪਰਮਾਤਮਾ ਦੀ ਸਾਜੀ ਸ੍ਰਿਸ਼ਟੀ ਨੂੰ ਪਿਆਰ ਕਰਦੇ ਹਾਂ, ਆਪਾਂ ਨੂੰ ਉਹਦਾ ਫਲ ਬਹੁਤ ਮਿਲਦਾ।
ਸੋ ਇਸ ਤਰ੍ਹਾਂ ਇੱਕ ਗੁਰਮੁਖ ਪਿਆਰੇ, ਸੰਗਤ ਨੂੰ ਸ੍ਰਿਸ਼ਟੀ ਨੂੰ ਆਪਾਂ ਨੂੰ ਉਹਦਾ ਫਲ ਬਹੁਤ ਮਿਲਦਾ।
ਕੋਈ ਗੁਰਮੁਖ ਪਿਆਰਾ ਸੀ, ਅੰਦਰ ਬੈਠ ਕੇ ਨਾਮ ਸਿਮਰਨ ਕਰਿਆ ਕਰਦਾ।
ਸਿਮਰਨ ਕਰਿਆ ਕਰਦਾ,
ਬਹੁਤ ਸਾਲ ਉਹਨੇ ਭਜਨ ਕੀਤਾ, ਕੀ ਕਰਦੇ ਰਹੇ ਕਰਦੇ ਰਹੇ ਕਰਦੇ ਰਹੇ।
ਕੀਤਾ ਕਰਦੇ ਰਹੇ।
ਸੋ ਉਡੀਕ ਵਿੱਚ ਰਿਹਾ ਕਿ ਕਦੇ ਵਾਹਿਗੁਰੂ ਦਰਸ਼ਨ ਦੇਣਗੇ।
ਸੋ ਇੱਕ ਵਿੱਚ ਦਰਸ਼ਨ ਦੇਣਗੇ।
ਇੱਕ ਦਿਨ ਕੀ ਹੋਇਆ, ਬਹੁਤ ਸਾਲ ਹੋ ਗਏ ਸਨ ਸਿਮਰਨ ਕਰਦੇ ਨੂੰ।
ਸਿਮਰਨ ਕਰਦੇ ਨੂੰ
ਇੱਕ ਰਾਤ ਨੂੰ ਆਪਣੇ ਕਮਰੇ ਵਿੱਚ ਬੈਠਾ ਉਹ ਸਿਮਰਨ ਕਰ ਰਿਹਾ ਕਰ ਰਿਹਾ ਸੀ ਤੇ
ਇੱਕ ਰਾਤ ਨੂੰ ਆਪਣੇ ਸਿਮਰਨ ਕਰ ਰਿਹਾ ਸੀ ਤੇ
ਰਾਤ ਨੂੰ ਦੋ ਵਜੇ
ਰਾਤ ਨੂੰ ਦੋ ਵਜੇ
ਦਰਵਾਜ਼ਾ ਖੜਕਿਆ
ਦਰਵਾਜ਼ਾ ਖੜਕਿਆ
ਤੇ ਬਾਹਰ ਥੋੜ੍ਹੀ ਥੋੜ੍ਹੀ ਹਲਕੀ ਹਲਕੀ ਬੂੰਦਾਬਾਂਦੀ ਬਾਰਿਸ਼ ਹੋ ਰਹੀ ਸੀ, ਬਿਲਕੁਲ ਥੋੜ੍ਹੀ।
ਤੇ ਬਾਹਰ ਬਿਲਕੁਲ ਥੋੜੀ
ਕਿਸੇ ਨੇ ਦਰਵਾਜ਼ਾ ਖੜਕਾਇਆ।
ਕਿਸੇ ਨੇ ਦਰਵਾਜ਼ਾ ਖੜਕਾਇਆ,
ਉਸ ਗੁਰਮੁਖ ਪਿਆਰੇ ਨੇ, ਭਗਤੀ ਕਰਨ ਵਾਲੇ ਨੇ ਜਦੋਂ ਬਾਹਰ ਖੋਲ੍ਹਿਆ, ਦਰਵਾਜ਼ਾ ਖੋਲ੍ਹਿਆ, ਕੀ ਦੇਖਦਾ ਹੈ
ਕਰਨ ਵਾਲੇ ਨੇ ਦਰਵਾਜ਼ਾ ਦੇਖਦਾ
ਕਿ ਕੋਈ ਅਜਨਬੀ ਅਣਪਛਾਤਾ ਬੰਦਾ ਆਇਆ
ਕਿ ਕੋਈ ਅਜਨਬੀ ਬੰਦਾ ਆਇਆ
ਤੇ ਉਸਦੇ ਹੱਥ ਵਿੱਚ ਇੱਕ ਰਜਿਸਟਰ ਹੈ।
ਤੇ ਹੱਥ ਵਿੱਚ ਇੱਕ ਰਜਿਸਟਰ ਹੈ।
ਚਲੋ ਗੱਲਾਂ ਬਾਤਾਂ ਹੋਈਆਂ, ਕਹਿਣ ਲੱਗੇ ਬਾਰਿਸ਼ ਕਰਕੇ ਭਾਈ ਅਸੀਂ
ਬਾਤਾਂ ਹੋਈਆਂ, ਕਹਿਣ ਲੱਗੇ ਬਾਰਿਸ਼ ਕਰਕੇ ਭਾਈ ਅਸੀਂ
ਤੇਰਾ ਦਰਵਾਜ਼ਾ ਦੇਖ ਕੇ, ਤੇਰਾ ਘਰ ਦੇਖ ਕੇ ਅਸੀਂ ਆਏ ਹਾਂ।
ਕਿ ਅਸੀਂ ਆਏ ਹਾਂ।
ਤਾਂ ਗੁਰਸਿੱਖ ਨੇ, ਉਹਨੇ ਗੁਰਮੁਖ ਪਿਆਰੇ ਨੇ
ਗੁਰਮੁਖ ਪਿਆਰੇ ਨੇ
ਸਵਾਲ ਕੀਤਾ ਕਿ ਆਪ ਜੀ ਦੇ ਹੱਥ ਵਿੱਚ ਇਹ ਰਜਿਸਟਰ ਕੀ ਚੀਜ਼ ਹੈ, ਤੁਸੀਂ ਕੀ ਕੰਮ ਕਰਦੇ ਹੋ?
ਹੱਥ ਵਿੱਚ ਰਜਿਸਟਰ ਕੀ ਚੀਜ਼ ਹੈ, ਤੁਸੀਂ ਕੀ ਕੰਮ ਕਰਦੇ ਹੋ?
ਤਾਂ ਉਸ ਅਜਨਬੀ ਨੇ, ਅਣਪਛਾਤੇ ਆਦਮੀ ਨੇ
ਤਾਂ ਤੇ ਆਦਮੀ ਨੇ
ਕਿਹਾ ਕਿ ਮੇਰੇ ਹੱਥ ਵਿੱਚ ਇਹ ਰਜਿਸਟਰ ਹੈ ਨਾ ਜੋ,
ਰਜਿਸਟਰ ਹੈ ਨਾ ਜੋ,
ਇਸ ਰਜਿਸਟਰ ਦੇ ਵਿੱਚ
ਇਸ ਰਜਿਸਟਰ ਦੇ ਵਿੱਚ
ਉਹਨਾਂ ਦੇ ਨਾਮ ਨੇ
ਉਹਨਾਂ ਦੇ ਨਾਮ ਨੇ
ਜਿਹੜੇ ਪਰਮਾਤਮਾ ਨੂੰ ਪਿਆਰ ਕਰਦੇ ਨੇ,
ਜਿਹੜੇ ਪਰਮਾਤਮਾ ਪਿਆਰ ਕਰਦੇ ਨੇ,
ਜੋ ਪਰਮਾਤਮਾ ਨੂੰ ਪਿਆਰ ਕਰਦੇ ਨੇ।
ਪਰਮਾਤਮਾ ਨੂੰ ਪਿਆਰ ਕਰਦੇ ਨੇ।
ਜੋ ਵਾਹਿਗੁਰੂ ਦੀ ਭਗਤੀ ਕਰਦੇ ਨੇ।
ਜੋ ਵਾਹਿਗੁਰੂ ਭਗਤੀ ਕਰਦੇ
ਸਾਰੇ ਸੰਸਾਰ ਦੇ? ਹਾਂ ਜੀ, ਕਹਿੰਦੇ ਬਹੁਤ ਜ਼ਿਆਦਾ ਭਗਤਾਂ ਦੇ ਨਾਮ ਨੇ।
ਤੇ ਹਾਂ ਜੀ, ਕਹਿੰਦੇ ਬਹੁਤ ਜ਼ਿਆਦਾ ਭਗਤਾਂ ਦੇ ਨਾਮ।
ਉਹਨੇ ਅੰਦਰੋਂ ਇੱਛਾ ਕੀਤੀ ਕਿ ਸ਼ਾਇਦ ਫਿਰ ਤਾਂ ਮੇਰੀ ਵੀ
ਉਹਨੇ ਕੀਤੀ ਕਿ ਸ਼ਾਇਦ ਫਿਰ ਤਾਂ ਮੇਰੀ ਵੀ ਤਾਂ ਮੇਰੀ ਵੀ
ਇਹਦੇ ਵਿੱਚ ਮੇਰਾ ਵੀ ਨਾਮ ਹੋਵੇਗਾ।
ਨਾਮ ਹੋਵੇਗਾ।
ਉਹਨੇ ਕਿਹਾ, ਕੁਛ ਨਾਮ ਦੱਸ ਸਕਦੇ ਹੋ?
ਉਹਨੇ ਕਿਹਾ
ਕਹਿੰਦਾ, ਹਾਂ ਜੀ, ਸਭ ਦੱਸ ਸਕਦੇ ਹਾਂ।
ਸਭ ਦਾ ਸਮਾਂ।
ਉਹਨੇ ਫਟਾਫਟ ਅਜਨਬੀ ਬੰਦੇ ਨੇ ਨਾਮ ਪੜ੍ਹੇ, ਪੜ੍ਹਦਾ ਗਿਆ, ਪੜ੍ਹਦਾ ਗਿਆ।
ਉਹਨੇ ਅਜਨਬੀ ਬੰਦੇ ਨਾਮ ਪੜ੍ਹਿਆ, ਪੜ੍ਹਦਾ ਗਿਆ ਪੜ੍ਹਦਾ ਗਿਆ।
ਜਿਸ ਦੇ ਕੋਲ ਉਹ ਅਜਨਬੀ ਰਜਿਸਟਰ ਲੈ ਕੇ ਆਇਆ ਸੀ, ਜਿਹਦੇ ਕਮਰੇ ਵਿੱਚ ਆਇਆ ਸੀ, ਸੋ ਉਸ ਦਾ ਨਾਮ ਆਖਰੀ ਤੇ ਆਇਆ, ਅਖੀਰ ਵਿੱਚ ਆਇਆ।
ਜਿਸ ਦੇ ਆਇਆ ਕਮਰੇ ਆਇਆ ਸੀ, ਸੋ ਉਸ ਦਾ ਨਾਮ ਅਖੀਰ ਵਿੱਚ ਆਇਆ ਅਖੀਰ ਵਿੱਚ ਆਇਆ।
ਉਹ ਉਦਾਸ ਵੀ ਹੋਇਆ ਪਰ ਖੁਸ਼ ਵੀ ਹੋਇਆ।
ਉਦਾਸ ਵੀ ਹੋਇਆ ਪਰ ਉਦਾਸ ਇਸ ਕਰਕੇ ਹੋਇਆ ਮੇਰਾ ਨਾਮ
ਉਦਾਸ ਇਸ ਇਸ ਕਰਕੇ ਹੋਇਆ ਕਿ ਮੇਰਾ ਨਾਮ ਬਿਲਕੁਲ ਅਖੀਰ ਤੇ ਆਇਆ, ਕਿ ਮੇਰੀ ਭਗਤੀ ਥੋੜ੍ਹੀ ਹੈ, ਕਿ ਮੈਂ ਸਿਮਰਨ ਕਰਨ ਵਿੱਚ ਸਭ ਤੋਂ ਪਿੱਛੇ ਹਾਂ।
ਆਇਆ ਕਿ ਥੋੜੀ ਹੈ, ਸਭ ਤੋਂ ਪਿੱਛੇ ਆ, ਪਰ ਖੁਸ਼
ਪਰ ਖੁਸ਼ ਇਸ ਕਰਕੇ ਹੋ ਗਿਆ ਕਿ ਚਲੋ ਮੈਂ ਵਾਹਿਗੁਰੂ ਦੇ ਰਜਿਸਟਰ ਤੇ ਨਾਮ ਤਾਂ ਲਿਖਾ ਲਿਆ, ਲਿਸਟ ਵਿੱਚ ਤਾਂ ਮੈਂ ਆ ਗਿਆ, ਮੈਂ ਵਾਹਿਗੁਰੂ ਦੀ ਨਿਗਾਹ ਵਿੱਚ ਤਾਂ ਹਾਂ, ਮੇਰੀ ਕੋਈ ਜਾਣ ਨਹੀਂ ਪਛਾਣ ਨਹੀਂ, ਫਿਰ ਵੀ ਮੇਰਾ ਨਾਮ ਇਹ ਲਿਖੀ ਫਿਰਦਾ, ਇਹ ਸੱਚ ਹੈ, ਦਰਗਾਹੀ ਬੰਦਾ ਹੈ ਕੋਈ।
ਮੈਂ ਵਾਹਿਗੁਰੂ ਤਾਂ ਮੈਂ ਆ ਗਿਆ, ਨਿਗਾਹ ਵਿੱਚ ਤਾਂ ਹਾਂ, ਦਰਗਾਹੀ ਬੰਦਾ ਹੈ, ਦਰਗਾਹੀ ਬੰਦਾ।
ਤੇ ਉਸਨੇ ਪੈਰ ਫੜੇ ਗੁਰਮੁਖ ਨੇ ਕਿ ਤੁਸੀਂ ਧੰਨ ਹੋ, ਪਰਮਾਤਮਾ ਦੇ ਪਿਆਰੇ ਹੋ, ਜਿਹੜੇ ਭਗਤਾਂ ਨੂੰ ਆਪ ਮਿਲਦੇ ਹੋ।
ਉਸਨੇ ਪੈਰ ਫੜੇ ਗੁਰਮੁਖ ਕਿ ਤੁਸੀਂ ਤਾਂ ਪਰਮਾਤਮਾ ਦੇ ਪਿਆਰੇ ਭਗਤਾਂ ਨੂੰ ਆਪ ਮਿਲਦੇ ਹੋ, ਮੇਰੇ ਕੋਲ ਆ ਕੇ ਤੁਸੀਂ ਮੇਰੀ ਇਸ ਨੂੰ ਘਰ ਨੂੰ ਪਵਿੱਤਰ ਕੀਤਾ ਹੈ,
ਮੇਰੇ ਕੋਲ ਆ ਕੇ ਤੁਸੀਂ ਮੇਰੀ ਇਸ ਕੁਟੀਆ ਨੂੰ ਕਹਿ ਲਓ, ਮੇਰੇ ਘਰ ਨੂੰ ਪਵਿੱਤਰ ਕੀਤਾ ਹੈ, ਮੈਂ ਆਪ ਦੀ ਖੂਬ ਸੇਵਾ ਕਰਾਂਗਾ ਕਰੀ।
ਕਰਾਂਗਾ ਕਰੀ।
ਤੇ ਕੁਝ ਸਮਾਂ ਠਹਿਰ ਕੇ ਉਹ ਚਲੇ ਗਏ।
ਸਮਾਂ ਠਹਿਰ ਕੇ ਉਹ ਚਲੇ ਗਏ,
ਤੇ ਉਸ ਨੇ ਫਿਰ ਗੁਰਮੁਖ ਪਿਆਰੇ ਨੇ ਬਹੁਤ ਭਗਤੀ ਸ਼ੁਰੂ ਕਰ ਦਿੱਤੀ।
ਸ਼ੁਰੂ ਕਰ ਦਿੱਤੀ
ਤੇ ਪੰਜ ਸੱਤ ਮਹੀਨਿਆਂ ਦੇ ਬਾਅਦ
ਮਹੀਨਿਆਂ ਦੇ ਬਾਅਦ
ਉਹੀ ਆਦਮੀ ਫਿਰ ਆਇਆ ਰਾਤ ਨੂੰ ਸਿਮਰਨ ਕਰਦੇ ਕੋਲ।
ਫਿਰ ਆਇਆ ਰਾਤ ਨੂੰ ਸਿਮਰਨ ਕਰਦੇ ਕੋਲ।
ਚਲੋ ਜਾਣ ਪਛਾਣ ਹੋ ਚੁੱਕੀ ਸੀ, ਕਿਹਾ ਕਿ ਅੱਜ ਰਜਿਸਟਰ ਬਦਲ ਦਿੱਤਾ ਤੁਸੀਂ, ਇਹ ਰਜਿਸਟਰ ਕਿਉਂ ਬਦਲਿਆ, ਇਹਦੇ ਵਿੱਚ ਅੱਜ ਕੀ ਲੈ ਕੇ ਆਏ ਹੋ?
ਚਲੋ ਜਾਣ ਕਿਹਾ ਕਿ ਅੱਜ ਬਦਲ ਦਿੱਤਾ ਤੁਸੀਂ, ਕੀ ਲੈ ਕੇ ਆਏ ਹੋ?
ਤਾਂ ਉਹ ਅਜਨਬੀ ਕਹਿਣ ਲੱਗਿਆ ਕਿ ਅੱਜ ਇਸ ਰਜਿਸਟਰ ਵਿੱਚ ਹੋਰ ਗੱਲਬਾਤ ਹੈ।
ਵੀ ਕਹਿਣ ਲੱਗਿਆ ਹੋਰ ਗੱਲਬਾਤ ਹੈ, ਹੋਰ ਗੱਲਬਾਤ ਹੈ।
ਉਹ ਗੁਰਮੁਖ ਪਿਆਰਾ ਕਹਿਣ ਲੱਗਿਆ,
ਪੈਰਾ ਕਹਿਣ ਲੱਗਿਆ ਕਹਿਣ ਲੱਗਿਆ ਹੋਰ ਗੱਲਬਾਤ ਕੀ ਹੈ?
ਹੋਰ ਗੱਲਬਾਤ ਕੀ ਹੈ? ਦੱਸਿਆ ਕਿ ਪਹਿਲਾਂ ਜਿਹੜਾ ਮੇਰੇ ਕੋਲ ਰਜਿਸਟਰ ਸੀ
ਦੱਸਿਆ ਪਹਿਲਾਂ ਜਿਹੜਾ ਮੇਰੇ ਕੋਲ ਰਜਿਸਟਰ ਸੀ
ਉਸ ਦੇ ਵਿੱਚ ਤਾਂ ਜਿਹੜੇ ਪਰਮਾਤਮਾ ਨੂੰ, ਵਾਹਿਗੁਰੂ ਨੂੰ ਪਿਆਰ ਕਰਦੇ ਸਨ, ਉਹਨਾਂ ਦੇ ਨਾਮ ਸਨ, ਪਰ ਅੱਜ ਵਾਲੇ ਰਜਿਸਟਰ ਦੇ ਵਿੱਚ
ਉਸ ਦੇ ਵਿੱਚ ਤਾਂ ਪਿਆਰ ਕਰਦੇ ਸਨ ਉਹਨਾਂ ਦੇ ਨਾਮ ਸਨ, ਉਹਨਾਂ ਦੇ ਨਾਮ। ਵਾਲੇ ਰਜਿਸਟਰ ਦੇ ਵਿੱਚ
ਜਿਨ੍ਹਾਂ ਨੂੰ ਵਾਹਿਗੁਰੂ ਪਿਆਰ ਕਰਦਾ ਹੈ, ਜਿਨ੍ਹਾਂ ਨੂੰ ਵਾਹਿਗੁਰੂ ਪਿਆਰ ਕਰਦਾ ਹੈ, ਉਹਨਾਂ ਦੇ ਨਾਮ ਨੇ।
ਪਿਆਰ ਕਰਦਾ ਹੈ, ਜਿਨ੍ਹਾਂ ਨੂੰ ਵਾਹਿਗੁਰੂ ਪਿਆਰ ਕਰਦਾ ਹੈ ਉਹਨਾਂ ਦੇ ਨਾਮ, ਉਹਨਾਂ ਦੇ ਨਾਮ।
ਅੱਛਾ, ਫਿਰ ਮੈਨੂੰ ਦਿਖਾਓ।
ਅੱਛਾ, ਫਿਰ ਮੈਨੂੰ ਦਿਖਾਓ, ਫਿਰ ਮੈਨੂੰ ਉਹ ਗੁਰ ਗੁਰਸਿੱਖ ਪਿਆਰਾ
ਉਹ ਗੁਰਮੁਖ ਗੁਰਸਿੱਖ ਪਿਆਰਾ ਭਗਤੀ ਕਰਨ ਵਾਲਾ ਖੁਸ਼ ਹੋਇਆ ਕਿ ਸ਼ਾਇਦ ਮੇਰਾ ਨਾਮ ਹੋਵੇਗਾ, ਜਦੋਂ ਪਿਛਲੇ ਰਜਿਸਟਰ ਵਿੱਚ ਵੀ ਮੇਰਾ ਨਾਮ ਸੀ।
ਨਾਮ ਵਿੱਚ ਵੀ ਮੇਰਾ ਨਾਮ
ਜਦੋਂ ਰਜਿਸਟਰ ਖੋਲ੍ਹਿਆ ਗਿਆ, ਸ਼ੁਰੂ ਦੇ ਵਿੱਚ ਪਹਿਲੇ ਨੰਬਰ ਤੇ ਉਸ ਗੁਰਮੁਖ ਦਾ ਨਾਮ ਆਇਆ
ਪਹਿਲੇ ਨੰਬਰ ਤੇ ਪਹਿਲੇ ਨੰਬਰ ਦਾ ਨਾਮ ਆਇਆ, ਦਾ ਨਾਮ ਆਇਆ ਪਿਛਲੀ ਵਾਰੀ ਪਿਛਲੀ ਵਾਰੀ
ਜਿਹਦਾ ਪਿਛਲੀ ਵਾਰੀ ਲਾਸਟ ਤੇ ਅਖੀਰ ਵਿੱਚ ਨਾਮ ਸੀ।
ਅਖੀਰ ਵਿੱਚ ਨਾਮ ਸੀ।
ਅੱਜ ਪਹਿਲੇ ਨੰਬਰ ਤੇ ਇਸ ਰਜਿਸਟਰ ਵਿੱਚ ਨਾਮ ਆਇਆ,
ਪਹਿਲੇ ਨੰਬਰ ਤੇ ਪਹਿਲੇ ਨੰਬਰ ਨਾਮ ਆਇਆ ਨਾਮ ਆਇਆ ਜਿਸ ਰਜਿਸਟਰ ਦੇ ਵਿੱਚ ਰਜਿਸਟਰ ਦੇ ਵਿੱਚ
ਜਿਸ ਰਜਿਸਟਰ ਦੇ ਵਿੱਚ ਉਹਨਾਂ ਦੇ ਨਾਮ ਸਨ ਜਿਨ੍ਹਾਂ ਨੂੰ ਵਾਹਿਗੁਰੂ ਪਿਆਰ ਕਰਦਾ ਹੈ।
ਵਾਹਿਗੁਰੂ ਪਿਆਰ ਵਾਹਿਗੁਰੂ ਪਿਆਰ ਕਰਦਾ।
ਉਹਨੇ ਪੁੱਛਿਆ ਵੀ ਪਹਿਲਾਂ ਤਾਂ ਜਿਹੜੇ ਪਰਮਾਤਮਾ ਨੂੰ ਪਿਆਰ ਕਰਦੇ ਨੇ, ਮੇਰਾ ਨਾਮ ਅਖੀਰ ਤੇ ਸੀ, ਜਿਨ੍ਹਾਂ ਨੂੰ ਵਾਹਿਗੁਰੂ ਪਿਆਰ ਕਰਦਾ ਹੈ, ਖੂਬ ਪਿਆਰ ਕਰਦਾ ਹੈ,
ਪਹਿਲਾਂ ਤਾਂ ਜਿਹੜੇ ਪਿਆਰ ਕਰਦੇ, ਮੇਰਾ ਨਾਮ ਅਖੀਰ, ਪਿਆਰ ਕਰਦਾ, ਖੂਬ ਪਿਆਰ ਕਰਦਾ,
ਮੇਰਾ ਨਾਮ ਪਹਿਲਾਂ ਕਿਵੇਂ ਆ ਗਿਆ, ਮੇਰੇ ਵਿੱਚ ਐਸੀ ਕੀ ਗੱਲ ਹੈ?
ਐਸੀ ਕੀ ਗੱਲ ਹੈ? ਐਸੀ
ਤਾਂ ਉਸ ਆਦਮੀ ਨੇ ਦੱਸਿਆ ਕਿ ਭਾਈ ਹੋਰ ਭਗਤੀ ਬਹੁਤ ਕਰਦੇ ਨੇ,
ਨੇ ਦੱਸਿਆ ਕਿ ਭਾਈ ਬਹੁਤ ਕਰਦੇ ਨੇ, ਬਹੁਤ ਕਰਦੇ ਨੇ,
ਪਰ ਤੇਰੇ ਵਿੱਚ ਨਾਲ ਨਾਲ ਇੱਕ ਗੁਣ ਹੋਰ ਹੈ ਕਿ ਤੂੰ ਭਗਤੀ ਕਰਦਾ ਹੈ, ਪਰਮਾਤਮਾ ਨੂੰ ਪਿਆਰ ਕਰਦਾ ਹੈ, ਪਰ ਪਰਮਾਤਮਾ ਨੂੰ ਪਿਆਰ ਕਰਨ ਦੇ ਨਾਲ ਨਾਲ ਤੂੰ ਪਰਮਾਤਮਾ ਦੀ ਬਣਾਈ ਹੋਈ ਖਿਲਕਤ ਨੂੰ, ਪਰਮਾਤਮਾ ਦੇ ਬਣਾਏ ਹੋਏ ਜੀਵ ਜੰਤਾਂ ਨੂੰ, ਵਾਹਿਗੁਰੂ ਦੀ ਬਣਾਈ ਹੋਈ ਸ੍ਰਿਸ਼ਟੀ ਨੂੰ, ਵਾਹਿਗੁਰੂ ਦੇ ਬਣਾਏ ਹੋਏ ਹਰ ਇੱਕ ਇਨਸਾਨ ਨੂੰ ਤੂੰ ਪਿਆਰ ਕਰਦਾ, ਦਿਲੋਂ ਕਰਦਾ, ਤੇਰੇ ਅੰਦਰ ਕੋਈ ਛਲ ਕਪਟ ਨਹੀਂ।
ਨਾਲ ਨਾਲ ਗੁਣ ਹੋਰ ਹੈ, ਪਿਆਰ ਕਰਦਾ ਹੈ, ਨਾਲ ਨਾਲ ਖਿਲਕਤ ਨੂੰ, ਜੀਵ ਜੰਤਾ ਨੂੰ, ਬਣਾਈ ਹੋਈ ਸ੍ਰਿਸ਼ਟੀ ਦਿਲੋਂ ਕਰਦਾ
ਇਸ ਕਰਕੇ ਭਗਤੀ ਦੇ ਨਾਲ ਨਾਲ ਤੂੰ ਪਰਮਾਤਮਾ ਦੀ ਬਣਾਈ ਸ੍ਰਿਸ਼ਟੀ ਨੂੰ ਪਿਆਰ ਕਰਦਾ, ਇਸ ਕਰਕੇ ਤੂੰ ਸਭ ਤੋਂ ਉੱਤਮ ਗਿਣਿਆ ਗਿਆ
ਦੇ ਨਾਲ ਨਾਲ ਪਰਮਾਤਮਾ ਪਿਆਰ ਕਰਦਾ, ਕਰਕੇ ਤੋਂ ਸਭ ਤੋਂ ਉੱਤਮ ਗਿਣਿਆ ਗਿਆ ਗਿਣਿਆ ਗਿਆ ਤੇਰਾ ਨਾਮ
ਤੇ ਤੇਰਾ ਨਾਮ ਇਸ ਕਰਕੇ ਪਹਿਲੇ ਨੰਬਰ ਤੇ ਆਇਆ ਹੈ ਤੇ ਪਰਮਾਤਮਾ ਤੈਨੂੰ ਪਿਆਰ ਕਰਦਾ, ਤੂੰ ਵੀ ਪਿਆਰ ਕਰਦਾ।
ਤੇ ਆਇਆ ਹੈ, ਵੀ ਪਿਆਰ ਕਰਦਾ।
ਤੇਰਾ ਜਵਾਬ ਆਇਆ ਕਿ ਤੂੰ ਪਰਮਾਤਮਾ ਦੀ ਨਜ਼ਰ ਵਿੱਚ ਸਭ ਤੋਂ ਫਸਟ ਹੈ, ਸਭ ਤੋਂ ਪਹਿਲਾਂ ਹੈ।
ਜਵਾਬ ਆਇਆ ਕਿ ਪਰਮਾਤਮਾ ਦੀ ਨਜ਼ਰ ਵਿੱਚ ਸਭ ਤੋਂ ਪਹਿਲਾਂ।
ਸੋ ਕਹਿਣ ਦਾ ਭਾਵ, ਜਿੱਥੇ ਆਪਾਂ ਨਾਮ ਸਿਮਰਨ ਕਰਦੇ ਹਾਂ ਗੁਰਮੁਖ ਪਿਆਰੇ, ਉੱਥੇ ਗੁਰੂ ਕੀ ਸੰਗਤ ਨੂੰ ਵੀ ਪਿਆਰ ਕਰੀਏ, ਪਰਮੇਸ਼ਰ ਦੀ ਸ੍ਰਿਸ਼ਟੀ ਨੂੰ ਪਿਆਰ ਕਰੀਏ।
ਕਹਿਣ ਦਾ ਭਾਵ ਪਿਆਰ ਕਰੀਏ, ਪਿਆਰ ਕਰੀਏ, ਇਸ ਤਰ੍ਹਾਂ ਕਰਕੇ ਇਸ ਤਰ੍ਹਾਂ ਕਰਕੇ ਪਰਮਾਤਮਾ ਦੇ ਦਰ ਤੇ ਆਪਾਂ
ਸੋ ਇਸ ਤਰ੍ਹਾਂ ਕਰਕੇ ਫਿਰ ਪਰਮਾਤਮਾ ਦੇ ਦਰ 'ਤੇ ਆਪਾਂ ਬਹੁਤ ਛੇਤੀ ਮਨਜ਼ੂਰ ਹੁੰਦੇ ਹਾਂ, ਕਬੂਲ ਹੁੰਦੇ ਹਾਂ। ਨਾਨਕ ਨਦਰੀ ਨਦਰ ਨਿਹਾਲ।
ਨਦਰ ਨਿਹਾਲ
ਜਦੋਂ ਵਾਹਿਗੁਰੂ ਦੀ ਨਿਗਾਹ ਵਿੱਚ ਆਪਾਂ ਆ ਗਏ, ਸਾਡੇ ਸਾਰੇ ਕਾਰਜ ਪੂਰੇ ਹੋਣਗੇ।
ਝਾਪਾ,
ਇਸ ਕਰਕੇ ਸ੍ਰਿਸ਼ਟੀ ਨੂੰ ਵੀ ਪਿਆਰ ਕਰੋ, ਜਿੱਥੋਂ ਤੱਕ ਹੋ ਸਕੇ ਦੂਜੇ ਦੀ ਹਮਦਰਦੀ ਕਰੋ ਤੇ ਪਰਮਾਤਮਾ ਸੱਚੇ ਪਾਤਸ਼ਾਹ ਜ਼ਿਆਦਾ ਖੁਸ਼ ਹੁੰਦਾ।
ਇਸ ਕਰਕੇ ਨੂੰ ਵੀ ਪਿਆਰ ਕਰੋ, ਹਮਦਰਦੀ ਕਰੋ।
ਗੁਰਮੁਖ ਪਿਆਰੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।